ਸੋ ਨਮਸਕਾਰ ਜੀ, ਮੈਂ ਹਾਂ Sandeep Choudhary ਤੇ ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਨਾਲ। ਸੋ ਅੱਜ ਅਸੀਂ ਇੱਕ ਧਾਰਮਿਕ ਭਜਨ ਨੂੰ ਲੈ ਕੇ, ਧਾਰਮਿਕ ਇੱਕ ਚੀਜ਼ ਨੂੰ ਲੈ ਕੇ ਤੁਹਾਡੇ ਰੂਬਰੂ ਹੋਣ ਜਾ ਰਹੇ ਹਾਂ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਬਾਈ ਤਰੀਕ ਨੂੰ ਜਿਹੜਾ ਹੈ ਇੱਕ ਦੀਵਾਲੀ ਵਾਲਾ ਮਾਹੌਲ ਹੋਏਗਾ। ਅਯੋਧਿਆ ਜੀ ਦੇ ਵਿੱਚ ਸ਼੍ਰੀ ਰਾਮ ਜੀ ਦੀ ਮੂਰਤੀ ਜਿਹੜੀ ਹੈ ਸਥਾਪਿਤ ਕੀਤੀ ਜਾ ਰਹੀ ਹੈ, ਪ੍ਰਾਣ ਪ੍ਰਤਿਸ਼ਠਾ ਕੀਤੀ ਜਾਏਗੀ। ਤਾਂ ਉਸੇ ਨੂੰ ਲੈ ਕੇ ਕਈ ਮਹੀਨਿਆਂ ਤੋਂ ਲਗਾਤਾਰ ਅਲੱਗ-ਅਲੱਗ ਭਜਨ ਜਿਹੜੇ ਹੈ ਉਹ ਰਿਲੀਜ਼ ਕੀਤੇ ਗਏ ਹੈ। ਸੋ ਬੜੀ ਖੁਸ਼ੀ ਹੁੰਦੀ ਹੈ, ਤੁਸੀਂ ਵੀ ਬੜੇ ਖੁਸ਼ ਹੋਵੋਗੇ ਜਦ ਤੁਹਾਨੂੰ ਇਹ ਪਤਾ ਲੱਗੇਗਾ ਕਿ ਸਾਡੇ ਰਾਜਪੁਰਾ ਸ਼ਹਿਰ ਦੇ ਹੀ ਇੱਕ ਬਿਜ਼ਨਸਮੈਨ, ਜੋ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇੰਨੇ ਵਧੀਆ ਕਲਾਕਾਰ ਵੀ ਹੋ ਸਕਦੇ ਹੈ, ਜਦ ਸਾਡੀ ਉਹਨਾਂ ਨਾਲ ਗੱਲ ਹੁੰਦੀ ਹੈ ਤਾਂ ਅਸੀਂ ਵੀ ਦੇਖ ਕੇ ਬੜੇ ਹੈਰਾਨ ਹੋ ਜਾਂਦੇ ਹੈ। ਉਹਨਾਂ ਦੀ ਹਨੂਮਾਨ ਚਾਲੀਸਾ ਜਿਹੜੀ ਹੈ ਉਹ ਜਦ ਸਾਨੂੰ ਸੁਣਾਉਂਦੇ ਆ ਆ ਕੇ, ਤਾਂ ਇੱਕ ਵਾਰ ਅਸੀਂ ਵੀ ਜਿਹੜਾ ਹੈ ਬੜੇ ਹੈਰਾਨ ਹੋ ਜਾਂਦੇ ਕਿ ਇੱਕ ਬਿਜ਼ਨਸਮੈਨ ਦੇ ਤੌਰ ਤੇ ਅਸੀਂ ਉਸ ਸ਼ਖਸ ਨੂੰ ਦੇਖ ਰਹੇ ਹਾਂ ਤੇ ਇੱਕਦਮ ਇਹੋ ਜਿਹੀ ਕੋਈ ਵੀਡੀਓ ਜਾਂ ਇਹੋ ਜਿਹਾ ਭਜਨ ਜਾਂ ਇਹੋ ਜਿਹੀ ਹਨੂਮਾਨ ਚਾਲੀਸਾ ਉਹ ਸਾਡੇ ਸਾਹਮਣੇ ਰੱਖਦੇ ਆ, ਤਾਂ ਹੈਰਾਨ ਹੋਣਾ ਜਿਹੜਾ ਹੈ ਉਹ ਇੱਕ ਸੁਭਾਵਿਕ ਗੱਲ ਹੈ। ਸੋ ਉਹ ਅੱਜ ਸਾਡੇ ਸਟੂਡੀਓ ਦੇ ਵਿੱਚ, News89 Punjab ਦੇ ਸਟੂਡੀਓ ਦੇ ਵਿੱਚ ਇਸ ਟਾਈਮ ਮੌਜੂਦ ਹੈ। ਆਪਾਂ ਉਹਨਾਂ ਨਾਲ ਤੁਹਾਡੀ ਪੂਰੀ ਗੱਲਬਾਤ ਕਰਾਵਾਂਗੇ ਤੇ ਉਹ ਜਿਹੜਾ ਹਨੂਮਾਨ ਚਾਲੀਸਾ ਰਿਲੀਜ਼ ਹੋਣ ਜਾ ਰਿਹਾ ਹੈ ਉਹਦੀ ਵੀ ਕਲਿੱਪ ਤੁਹਾਨੂੰ ਵਿੱਚ ਵਿੱਚ ਦਿਖਾਉਂਦੇ ਰਵਾਂਗੇ। ਸਾਡੇ ਨਾਲ ਇਸ ਟਾਈਮ ਮੌਜੂਦ ਹੈ, ਨੂੰ ਮਿਲਾ ਦਿੰਨੇ ਆ ਰਾਹੁਲ ਥਰੇਜਾ ਜੀ, ਜੋ ਕਿ ਇੱਕ IT businessman ਹੈ, ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਅ, ਰਾਹੁਲ ਜੀ, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਸਟੂਡੀਓ ਦੇ ਵਿੱਚ ਆਪਾਂ ਮੌਜੂਦ ਹਾਂ ਇਸ ਟਾਈਮ। ਸੋ ਦਰਸ਼ਕ ਤੁਹਾਨੂੰ ਦੇਖ ਕੇ ਇੱਕ ਵਾਰ ਤਾਂ ਹੈਰਾਨ ਹੋ ਗਏ ਹੋਣੇ, ਜਿਹੜੇ ਤੁਹਾਨੂੰ ਜਾਣਦੇ ਹੈ, ਸ਼ਾਇਦ ਉਹਨਾਂ ਨੇ ਤੁਹਾਡੇ ਭਜਨ ਪਹਿਲਾਂ ਸੁਣੇ ਹੋਣ, ਨਾ ਸੁਣੇ ਹੋਣ, ਤੇ ਅੱਜ ਆਪਾਂ News89 Punjab ਦੇ ਥਰੂ ਜਿਹੜਾ ਹੈ ਲੋਕਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਤੇ ਰਾਹੁਲ ਜੀ, ਪਹਿਲਾਂ ਤਾਂ ਤੁਸੀਂ ਆਪਣਾ ਦੱਸੋ, ਇੰਟਰੋਡਕਸ਼ਨ ਦਿਓ ਸਾਡੇ ਦਰਸ਼ਕਾਂ ਨੂੰ ਵੀ ਤੁਸੀਂ ਕੀ ਕਰਦੇ ਹੋ, ਕੀ ਬਿਜ਼ਨਸ ਹੈ ਆਪਣਾ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਜੈ ਹਨੂਮਾਨ। ਅ, ਮੇਰਾ ਨਾਮ ਰਾਹੁਲ ਥਰੇਜਾ, by profession I T payment solutions ਦੇ ਵਿੱਚ ਅਸੀਂ ਕੰਮ ਕਰਦੇ ਹਾਂ ਤੇ ਲਾਸਟ ਅੱਠ ਟੂ ਦਸ ਇਅਰਸ ਤੋਂ I T business ਦੇ ਵਿੱਚ ਹੈਗੇ ਹਾਂ ਤੇ ਬਾਈ ਪ੍ਰੋਫੈਸ਼ਨ ਬਿਜ਼ਨਸਮੈਨ ਹੈਗੇ ਹਾਂ।
ਤੇ ਰਾਹੁਲ ਜੀ, ਇਹ ਜਿਹੜਾ ਤੁਸੀਂ ਹਨੂਮਾਨ ਚਾਲੀਸਾ ਜਿਹੜਾ ਰਿਲੀਜ਼ ਕਰਨ ਜਾ ਰਹੇ ਹੋ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸ਼ੂਟ ਕੀਤਾ, ਅਸੀਂ ਦੇਖਿਆ ਵੀਡੀਓ ਤੇ ਸੁਣਿਆ ਵੀ ਹੈ, ਤੁਹਾਡੀ ਆਵਾਜ਼ ਵੀ ਬੜੀ ਅੱਛੀ ਮੈਨੂੰ ਲੱਗੀ ਜਦ ਤੁਸੀਂ ਇਹ ਸਾਨੂੰ ਸੁਣਾਇਆ।
ਜੀ।
ਤੇ ਇਸ ਪ੍ਰੋਫੈਸ਼ਨ ਦੇ ਵਿੱਚ ਆਉਣ ਬਾਰੇ ਕਿਸ ਤਰ੍ਹਾਂ ਸੋਚਿਆ, ਇਹ ਕਿਸ ਤਰ੍ਹਾਂ ਸੋਚਿਆ ਵੀ ਇਸ ਲਾਈਨ ਦੇ ਵਿੱਚ ਬਿਜ਼ਨਸ ਦੇ ਨਾਲ ਨਾਲ ਇਸ ਲਾਈਨ ਦੇ ਵਿੱਚ ਵੀ ਜਾਣਾ ਚਾਹੀਦਾ ਆਪਾਂ?
ਨਹੀਂ, ਇਸ ਦੇ ਪਿੱਛੇ ਵੀ ਇੱਕ ਛੋਟੀ ਜਿਹੀ ਸਟੋਰੀ ਹੈ ਵੈਸੇ ਤਾਂ ਨਾ।
ਇੱਕ ਬਚਪਨ ਦੇ ਵਿੱਚ ਹੀ ਵੈਸੇ ਮਿਊਜ਼ਿਕ ਦਾ ਮੈਨੂੰ ਬਹੁਤ ਸ਼ੌਂਕ ਹੁੰਦਾ ਸੀਗਾ, ਲੇਕਿਨ ਉਦੋਂ ਆਪਾਂ ਥੋੜ੍ਹਾ ਵਿੱਚ ਕਿਸੇ ਕਾਰਨ ਵੰਸ਼ ਆਪਾਂ ਇਹਨੂੰ ਕੰਟੀਨਿਊ ਨਹੀਂ ਕਰ ਪਾਏ। ਅਤੇ ਲਾਸਟ ਟੂ ਥ੍ਰੀ ਇਅਰਸ ਪਹਿਲਾਂ ਲਾਈਫ ਦੇ ਵਿੱਚ, ਵੈਸੇ ਹਰ ਇੱਕ ਇਨਸਾਨ ਦੀ ਲਾਈਫ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਹੈ, ਤਾਂ ਮੇਰੀ ਲਾਈਫ ਦੇ ਵਿੱਚ ਵੀ ਇੱਕ ਐਸਾ ਉਤਾਰ ਆਇਆ ਹੈ ਨਾ, ਜਿੱਥੇ ਸਾਰੇ ਸਗੇ ਸੰਬੰਧੀ ਦੋਸਤ ਸਭ ਆਪਾਂ ਨੂੰ ਛੋੜ ਕੇ ਚਲੇ ਗਏ ਨਾ, ਅਤੇ ਦੁਨੀਆ ਦੇ ਵਿੱਚ ਹਰ ਇੱਕ ਰਸਤਾ ਬੰਦ ਹੋ ਗਿਆ ਸੀਗਾ। ਔਰ that time ਮੈਂ ਆਪਣੇ ਆਪ ਨੂੰ ਇਕੱਲਾਪਨ ਮਹਿਸੂਸ ਕਰ ਰਿਹਾ ਸੀ, ਤਾਂ ਇੱਕ ਉਦੋਂ ਮੈਨੂੰ ਕਈਆਂ ਨੇ ਗਾਈਡ ਕੀਤਾ ਹੈ ਨਾ, ਤਾਂ ਇੱਕ ਮੈਨੂੰ ਮੈਂ ਉਦੋਂ ਥੱਕ ਹਾਰ ਕੇ, ਦੁਨੀਆ ਤੋਂ ਥੱਕ ਹਾਰ ਕੇ ਸ਼੍ਰੀ ਸਾਲਾਸਰ ਦਰਬਾਰ ਦੇ ਵਿੱਚ ਗਿਆ, ਸ਼੍ਰੀ ਹਨੂਮਾਨ ਜੀ ਮਹਾਰਾਜ ਕੋਲ ਹੈ ਨਾ।
ਹੂੰ ਹੂੰ
ਉੱਥੇ ਦਰਬਾਰ ਦੇ ਵਿੱਚ ਇੱਕੋ ਅਰਦਾਸ ਲਗਾਈ ਕਿ ਅੱਜ ਤੋਂ ਬਾਅਦ ਹਨੂਮਾਨ ਜੀ ਆਪ ਹਮਾਰੇ ਔਰ ਹਮ ਆਪਕੇ। ਉਸ ਤੋਂ ਬਾਅਦ ਹਨੂਮਾਨ ਜੀ ਮਹਾਰਾਜ ਕਿਰਪਾ ਕਰਦੇ ਚਲੇ ਗਏ ਅਤੇ ਸਾਡੀ ਕਿਰਪਾ ਦੇ ਪਾਤਰ ਬਣਦੇ ਰਹਿ ਗਏ। ਔਰ ਪ੍ਰਭੂ ਦੀ ਕਿਰਪਾ ਇੰਨੀ ਹੋਈ ਤਾਂ ਉਹਨਾਂ ਨੇ ਥੋੜ੍ਹਾ ਟਾਈਮ ਪਹਿਲੇ ਮਨ ਦੇ ਵਿੱਚ ਇਹ ਹੈ ਕਿ ਹਾਂ ਵੀ ਆਪਾਂ ਨੂੰ ਵੀ ਕੁਛ ਆਪਾਂ ਭਜਨ ਕਰੀਏ, ਤਾਂ ਉੱਥੋਂ ਇੱਕ ਆਈਡੀਆ ਮਿਲਿਆ, ਤਾਂ ਇੱਕ ਉੱਥੋਂ ਇੱਕ ਨਵੀਂ ਸੋਚ ਮਿਲੀ, ਤਾਂ ਉੱਥੋਂ ਅਸੀਂ ਪ੍ਰੇਰਿਤ ਹੋਏ, ਤਾਂ ਅਸੀਂ ਪਿੱਛੇ ਇੱਕ ਸ਼੍ਰੀ ਹਨੂਮਾਨ ਜੀ ਦੇ ਬਾਰਾਂ ਨਾਮ ਇੱਕ ਪਹਿਲਾਂ ਭਜਨ ਰਿਲੀਜ਼ ਕੀਤਾ, ਉਸ ਤੋਂ ਬਾਅਦ ਇਹ ਦੂਜਾ ਭਜਨ ਸ਼੍ਰੀ ਹਨੂਮਾਨ ਚਾਲੀਸਾ ਜੀ ਰਿਲੀਜ਼ ਕਰਨ ਜਾ ਰਹੇ ਹਾਂ।
ਕਿੰਨਾ ਕੁ ਪਿਆਰ ਮਿਲਿਆ ਉਸ ਭਜਨ ਨੂੰ ਜਿਹੜਾ ਤੁਸੀਂ ਹਨੂਮਾਨ ਜੀ ਦੇ ਬਾਰਾਂ ਨਾਮਾਂ ਵਾਲਾ ਜਿਹੜਾ ਭਜਨ ਰਿਲੀਜ਼ ਕੀਤਾ ਸੀਗਾ?
ਹਾਂ, ਹਜੇ ਦਸ ਪੰਦਰਾਂ ਦਿਨ ਪਹਿਲਾਂ ਆਪਾਂ ਨੂੰ ਵੈਸੇ ਬਹੁਤ ਅੱਛਾ ਪਿਆਰ ਮਿਲ ਰਿਹਾ ਲੋਕਾਂ ਦਾ। ਔਰ ਗਾਇਆ ਤਾਂ ਦੇਖੋ ਸ਼੍ਰੀ ਹਨੂਮਾਨ ਜੀ ਮਹਾਰਾਜ ਨੇ, ਅਸੀਂ ਤਾਂ ਕੌਣ ਆ ਗਾਣ ਵਾਲੇ, ਅਤੇ ਕਰ ਹੋ ਰਹੇ ਹੈ, ਧੀਰੇ ਧੀਰੇ ਹੋਰ ਪਿਆਰ ਮਿਲਦਾ ਚਲਾ ਜਾਏਗਾ।
ਪਹਿਲਾਂ ਤੁਸੀਂ ਇਹ ਦੱਸੋ ਕਿ ਜਿਹੜੇ ਦਰਸ਼ਕ ਸਾਡੇ ਦੇਖ ਰਹੇ ਆ, ਉਹ ਤੁਹਾਨੂੰ ਇਹ ਜਿਹੜੇ ਭਜਨ ਹੈ ਇਹ ਕਿਹੜੇ ਚੈਨਲ ਤੇ ਦੇਖ ਸਕਦੇ ਆ, ਕਿਹੜੇ YouTube channel ਹੈ ਤੁਹਾਡਾ ਜਿਸ ਤੇ ਤੁਸੀਂ ਇਹ ਰਿਲੀਜ਼ ਕਰਦੇ ਹੋ?
ਹਾਂ, ਇਹ ਆਪਣੇ YouTube channel 'ਤੇ ਰਾਹੁਲ ਥਰੇਜਾ ਦੇ ਨਾਮ ਤੋਂ ਇੱਕ ਚੈਨਲ ਹੈਗਾ ਅਤੇ ਉਸ 'ਤੇ ਸਾਰੇ ਭਜਨ ਰਿਲੀਜ਼ ਕੀਤੇ ਜਾ ਰਹੇ ਹੈ ਅਤੇ ਉਸ 'ਤੇ ਉਹ ਦੇਖ ਸਕਦੇ ਨੇ।
ਠੀਕ ਹੈ। ਸੋ ਤੁਸੀਂ ਲਾਈਫ ਬਾਰੇ ਦੱਸਿਆ, ਆਪਣੇ ਪਰਿਵਾਰ ਬਾਰੇ ਵੀ ਕੁਝ ਦੱਸਣਾ ਚਾਹੋਗੇ ਵੀ ਪਰਿਵਾਰ ਦੇ ਵਿੱਚ ਕਿੰਨੇ ਸਦੱਸਿਆ ਹੈਗੇ ਆਪਣੇ, ਕੀ ਕੌਣ ਕੌਣ ਹੈਗਾ ਜਿਹੜਾ ਮੋਟੀਵੇਟ ਕਰਦਾ ਤੁਹਾਨੂੰ ਇਸ ਚੀਜ਼ ਵਾਸਤੇ ਵੀ ਤੁਹਾਡੀ ਤਾਰੀਫ ਕਰਦੇ ਹੋਣੇ ਵੀ ਹਾਂ ਤੁਸੀਂ ਬਹੁਤ ਅੱਛਾ ਕੰਮ ਕੀਤਾ, ਤਾਂ ਹੀ ਬੰਦਾ ਜਿਹੜਾ ਹੈ ਅੱਗੇ ਵੱਲ ਨੂੰ ਵੱਧਦਾ ਜਦ ਆਪਣੇ ਜੋਸ਼ ਦਿੰਦੇ ਆ ਵੀ ਹਾਂ ਬਹੁਤ ਵਧੀਆ ਕੰਮ ਕੀਤਾ।
ਹਾਂ, ਮੇਰਾ ਹੂੰ ਹਾਂ, ਇਹ 'ਚ ਮੇਰੇ ਮਦਰ ਹੈ ਜਿਹੜੇ ਕਿ ਮੈਂ ਜਿਨ੍ਹਾਂ ਤੋਂ ਮੈਨੂੰ ਕਾਫੀ ਪ੍ਰੇਰਨਾ ਮਿਲਦੀ ਹੈ ਕਿ ਹਾਂ ਲਾਈਫ ਦੇ ਵਿੱਚ ਆਪਾਂ ਨੂੰ ਕਦੇ ਵੀ ਡੀਮੋਰਲਾਈਜ਼ ਨਹੀਂ ਹੋਣਾ ਚਾਹੀਦਾ, ਦੁਨੀਆ ਦੇ ਵਿੱਚ ਉਤਾਰ ਚੜ੍ਹਾਅ ਤਾਂ ਚੱਲਦੇ ਰਹਿੰਦੇ ਹੈ, ਹੈ ਨਾ। ਅਤੇ ਮੈਨੂੰ ਉਹਨਾਂ ਤੋਂ ਕਾਫੀ ਸਿੱਖਿਆ ਮਿਲਦੀ ਹੈ ਅਤੇ ਉਹਨਾਂ ਤੋਂ ਕਾਫੀ ਪ੍ਰੇਰਿਤ ਹੋ ਕੇ ਮੈਨੂੰ ਮੈਨੂੰ ਇਹਦੇ ਵਿੱਚ ਵੀ ਕਾਫੀ ਹੈਲਪ ਮਿਲੀ ਤਾਂ ਕਿ ਮੈਂ ਅੱਗੇ ਲਾਈਫ ਦੇ ਵਿੱਚ ਕੁਛ ਹੋਰ ਕਰ ਸਕਾਂ।
ਹੂੰ ਹੂੰ ਤੇ ਇਹ ਜਿਹੜਾ ਤੁਸੀਂ ਹਨੂਮਾਨ ਚਾਲੀਸਾ ਜਿਹੜਾ ਰਿਲੀਜ਼ ਕਰਨ ਜਾ ਰਹੇ ਹੋ, ਇਹ ਤੁਸੀਂ ਮੈਂ ਦੇਖਿਆ ਤੁਸੀਂ ਵੀਡੀਓ ਬਹੁਤ ਅੱਛੀ ਬਣੀ ਹੈ ਇਹਦੀ ਇਹਦੀ ਇਹ ਕਿੱਥੇ ਸ਼ੂਟ ਕਿੱਥੇ ਕੀਤਾ ਗਿਆ ਆਪਾਂ?
ਜੀ, thank. ਇਹ ਸੋਲਨ ਦੇ ਵਿੱਚ ਸਰ ਇੱਕ ਮੰਦਿਰ ਹੈ ਅਤੇ ਉੱਥੇ ਆਪਾਂ ਇਹਨਾਂ ਨੂੰ ਸ਼ੂਟ ਕੀਤਾ ਹੈ।
ਅੱਛਾ,
ਹਨੂਮਾਨ ਜੀ ਦਾ ਇੱਕ ਮੰਦਿਰ ਹੈ ਸੋਲਨ ਦੇ ਵਿੱਚ, ਉੱਥੇ ਆਪਾਂ ਇਸ ਨੂੰ ਸ਼ੂਟ ਕੀਤਾ ਹੈ।
ਤੇ ਕਦ ਤੁਸੀਂ ਇਹ ਰਿਲੀਜ਼ ਕਰਨ ਜਾ ਰਹੇ ਹੋ?
ਇਹ ਆਪਣਾ ਕੱਲ੍ਹ ਰਿਲੀਜ਼ ਹੋ ਰਿਹਾ ਜੀ,
ਕੱਲ ਕਿੰਨੇ ਕੁ ਵਜੇ ਤੱਕ ਰਿਲੀਜ਼ ਕਰ ਦੋਗੇ ਤਾਂ ਕਿ ਸਾਡੇ ਦਰਸ਼ਕ ਜਿਹੜੇ ਹੈ ਤੁਹਾਡੇ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਾਉਣਾ ਤੁਹਾਡੇ ਵੀ ਰਾਹੁਲ ਜੀ ਦੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ ਤਾਂ ਕਿ ਤੁਸੀਂ ਸਿੱਧੇ ਡਾਇਰੈਕਟ ਜਿਹੜੇ ਹੈ ਹਨੂਮਾਨ ਜੀ ਨਾਲ ਜੁੜ ਸਕਦੇ ਹੋ, ਕਿਉਂਕਿ ਉਹਨਾਂ ਉੱਪਰ ਜਿਹੜਾ ਹੈ ਹਨੂਮਾਨ ਜੀ ਦਾ ਸਿੱਧਾ ਆਸ਼ੀਰਵਾਦ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਆਪਣਾ ਮਨੋਬਲ ਗੇਰ ਬੈਠੇ ਸੀਗੇ ਤੇ ਅੱਜ ਬਿਜ਼ਨਸ ਦੇ ਨਾਲ ਨਾਲ ਇਸ ਲਾਈਨ ਦੇ ਵਿੱਚ ਵੀ ਤੁਸੀਂ ਸੁਣੋਗੇ ਹੀ ਇਹਨਾਂ ਦੇ ਭਜਨ ਜਿਹੜੇ ਹੈ ਇਹਨਾਂ ਦੇ ਚੈਨਲ ਤੇ, ਤੇ ਤੁਸੀਂ ਆਪ ਕਹੋਗੇ ਕਿ ਇੱਕ ਪ੍ਰੋਫੈਸ਼ਨ ਜਿਹੜਾ ਗਾਇਕ ਹੈ ਉਹ ਭਜਨਾਂ ਨੂੰ ਗਾ ਰਿਹਾ।
ਸਵੇਰੇ ਦਸ ਵਜੇ। ਹਾਂਜੀ।
ਸੋ ਮੈਨੂੰ ਕਿਤੇ ਰਾਹੁਲ ਜੀ ਇਸ ਤਰ੍ਹਾਂ ਵੀ ਲੱਗਦਾ ਕਿ ਜਿਵੇਂ ਬਾਈ ਤਰੀਕ ਨੂੰ ਅ, ਅਯੋਧਿਆ ਜੀ ਦੇ ਵਿੱਚ ਸ਼੍ਰੀ ਰਾਮ ਲੱਲਾ ਜੀ ਆ ਰਹੇ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਪੂਰੇ ਦੇਸ਼ ਦੇ ਵਿੱਚ ਕਿਆ ਪੂਰੇ ਪੂਰੇ ਅ, ਹਿੰਦੁਸਤਾਨ ਦੇ ਵਿੱਚ ਕਿਆ ਪੂਰੇ ਵਰਲਡ ਦੇ ਵਿੱਚ ਜਿਹੜਾ ਹੈ ਦੀਵਾਲੀ ਵਾਲਾ ਮਾਹੌਲ ਬਣਿਆ ਹੋਇਆ ਹੈ ਤੇ ਕਈ ਕਲਾਕਾਰਾਂ ਨੇ ਆਪਣੇ ਭਜਨ ਨਵੇਂ-ਨਵੇਂ ਰਿਲੀਜ਼ ਕੀਤੇ ਹੈ।
ਹੂੰ
ਤੁਸੀਂ ਵੀ ਕਿਤੇ ਇਸ ਨੂੰ ਦੇਖ ਕੇ ਅ, ਮੌਕਾ ਦੇਖਿਆ ਕਿ ਇਹ ਬੜਾ ਅੱਛਾ ਮੌਕਾ ਹੈ ਕਿ ਕਿਉਂਕਿ ਰਾਮ ਜੀ ਦੇ ਭਗਤ ਜਿਹੜੇ ਹੈਗੇ ਸਭ ਤੋਂ ਵੱਡੇ ਕਹੇ ਜਾਂਦੇ ਉਹ ਹਨੂਮਾਨ ਜੀ ਹੈ, ਤੇ ਕਿਉਂ ਨਾ ਹਨੂਮਾਨ ਜੀ ਦਾ ਅ, ਹਨੂਮਾਨ ਚਾਲੀਸਾ ਇੱਕ ਨਵੇਂ ਰੂਪ ਦੇ ਨਾਲ ਲੋਕਾਂ ਨੂੰ ਪੇਸ਼ ਕੀਤਾ ਜਾਏ, ਤੇ ਕਿਤੇ ਉਹਦੇ ਪਿੱਛੇ ਅਯੋਧਿਆ ਦਾ ਬਾਈ ਤਰੀਕ ਨੂੰ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ ਉਹ ਤਾਂ ਨਹੀਂ ਕਿਤੇ?
ਹੂੰ ਨਹੀਂ, ਦੇਖੋ, ਵੈਸੇ ਬਾਈ ਨਵੰਬਰ ਵਿੱਚ ਆਪਣੇ ਸ਼੍ਰੀ ਰਾਮ ਜੀ ਮਹਾਰਾਜ ਦੀ ਪ੍ਰਾਣ ਪ੍ਰਤਿਸ਼ਠਾ ਔਰ ਸਾਡੇ ਲਈ ਬਹੁਤ ਗਰਵ ਦੀ ਗੱਲ ਹੈ। ਵੈਸੇ ਤਾਂ ਮੇਰਾ ਮੰਨਣਾ ਇਹ ਹੈ ਕਿ ਆਪਾਂ ਤਾਂ ਉਹਨਾਂ ਦੀ ਰਜ਼ਾ ਤੋਂ ਬਿਨਾਂ ਇੱਕ ਸਾਂਸ ਨਹੀਂ ਲੈ ਸਕਦੇ, ਮੈਂ ਕਿੱਥੋਂ ਭਜਨ ਕਰ ਲਾਂਗਾ। ਇਹ ਮੇਰੇ ਸਵੈਮ ਸ਼੍ਰੀ ਹਨੂਮਾਨ ਜੀ ਦੀ ਕਿਰਪਾ ਹੋਈ, ਉਹਨਾਂ ਨੇ ਚਾਹਿਆ ਤਾਂ ਅਸੀਂ ਇਹ ਰਿਲੀਜ਼ ਕਰ ਕਰਨ ਜਾ ਰਹੇ ਹਾਂ।
ਹੂੰ
ਤਾਂ ਉਹਨਾਂ ਦੀ ਕਿਰਪਾ ਹੀ ਹੈ ਜੋ ਕਿ ਅਸੀਂ ਇਹ ਭਜਨ ਤਿਆਰ ਕੀਤਾ ਤੇ ਉਹਨਾਂ ਨੇ ਐਗਜ਼ੈਕਟ ਉਹੀ ਡੇਟ ਦੇ ਨੀਅਰ ਅਬਾਊਟ ਸਾਨੂੰ ਲੈ ਕੇ ਤਿਆਰ ਕਰਕੇ ਦਿੱਤਾ ਕਿ ਹਾਂ ਵੀ ਆਪਾਂ ਬਾਈ ਜਨਵਰੀ ਤੋਂ ਪਹਿਲਾਂ ਉਸ ਨੂੰ ਸ਼੍ਰੀ ਹਨੂਮਾਨ ਚਾਲੀਸਾ ਨੂੰ ਰਿਲੀਜ਼ ਕਰ ਸਕੀਏ।
ਹੂੰ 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 ਤੇ ਤੁਸੀਂ ਭਜਨਾਂ ਦੇ ਨਾਲ ਨਾਲ ਕੁਝ ਹੋਰ ਵੀ ਕੁਝ ਗਾਇਆ ਹੈ ਜਾਂ ਸਿਰਫ ਇਸੀ ਇਹ ਭਜਨਾਂ ਨੂੰ ਹੀ ਕੰਟੀਨਿਊ ਕਰਨ ਦੀ ਸੋਚੀ ਵੀ ਹੈ?
ਨਹੀਂ ਸਰ, ਭਜਨ ਹਜੇ ਭਜਨ ਹੀ ਹੈ ਜੀ, ਬਿਲਕੁਲ।
ਅੱਛਾ, ਭਜਨ ਹੀ ਕਰੋਗੇ। ਤੇ ਇਸ ਭਜਨ ਬਾਰੇ ਕੁਝ ਕੋਈ ਦਿੱਕਤਾਂ ਆਈਆਂ ਹੋਣ, ਪਰੇਸ਼ਾਨੀਆਂ ਆਈਆਂ ਹੋਣ ਜਦ ਆਪਾਂ ਸ਼ੂਟ ਕਰ ਰਹੇ ਸੀ, ਜਾਂ ਲਿ- ਮਤਲਬ ਇਸ ਨੂੰ ਗਾਣ ਦੇ ਵਿੱਚ ਕਿੰਨਾ ਕੁ ਟਾਈਮ ਲੱਗ ਗਿਆ ਤੇ ਕਿੰਨੀ ਕੁ ਉਹ ਮਤਲਬ ਵਿੱਚ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ?
ਨਹੀਂ ਜੀ, ਔਕੜਾਂ ਪਰੇਸ਼ਾਨੀਆਂ ਦੀ ਗੱਲ ਕਰੀਏ ਤਾਂ ਹੁਣ ਕੋਈ ਲੱਗਦੀਆਂ ਹੀ ਨਹੀਂ, ਕਿਉਂਕਿ ਹੁਣ ਸਵੈਮ ਸ਼੍ਰੀ ਹਨੂਮਾਨ ਜੀ ਮਹਾਰਾਜ ਆ ਗਏ ਨਾਲ, ਤਾਂ ਪਰੇਸ਼ਾਨੀ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ।
ਹੂੰ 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 ਹੂੰ
ਤਾਂ ਹਾਂ, ਇੱਕ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਚੀਜ਼ ਜ਼ਾਹਿਰ ਜ਼ਰੂਰ ਕਰਨਾ ਚਾਹਾਂਗਾ, ਦੱਸਣਾ ਚਾਹਾਂਗਾ। ਤੇ ਜਦੋਂ ਅਸੀਂ ਉੱਥੇ ਸ਼ੂਟ ਕਰਨ ਜਦੋਂ ਅਸੀਂ ਉੱਥੇ ਸ਼ੂਟ ਸਟਾਰਟ ਕਰਨਾ ਕਰਨ ਲੱਗੇ ਸੀਗੇ ਤਾਂ ਉੱਥੇ ਕੁਛ ਬੰਦਰ ਆਏ, ਹੈ ਨਾ। ਤਾਂ ਜਦੋਂ ਸ਼ੂਟ ਜਿਵੇਂ ਹੀ ਸਮਾਪਤ ਹੋਇਆ ਤਾਂ ਆਟੋਮੈਟਿਕ ਬੰਦਰ ਵੀ ਆਪਣੇ ਆਪ ਹੀ ਚਲੇ ਗਏ। ਤਾਂ ਸਾਨੂੰ ਇੱਦਾਂ ਅਹਿਸਾਸ ਹੋਇਆ ਕਿ ਹਾਂ, ਸ਼ਾਇਦ ਹੋ ਸਕਦਾ ਹੈ ਕਿ ਹਾਂ ਪ੍ਰਭੂ ਨੇ ਸਾਕਸ਼ਾਤ ਆਪਣੇ, ਹਾਂ, ਜੋ ਫੀਲ ਹੋਇਆ, ਜੋ ਸਾਨੂੰ ਅਹਿਸਾਸ ਹੋਇਆ, ਅਤੇ ਜੋ ਕਿ ਹੁਣ ਤਾਂ ਵੈਸੇ ਵੀ ਮੈਨੂੰ ਐਵੇਂ ਲੱਗਦਾ ਕਿ ਹਾਂ, ਮੇਰੇ ਵੱਡੇ ਭਾਈ ਦਾਦਾ ਦੀ ਤਰ੍ਹਾਂ ਮੈਨੂੰ ਪਿਆਰ ਕਰਦੇ ਆ, ਹਮੇਸ਼ਾ ਮੇਰੀ ਕੇਅਰ ਵੀ ਕਰਦੇ ਆ ਔਰ ਲਾਈਫ ਦੇ ਵਿੱਚ ਹੁਣ ਹਰ ਜਗ੍ਹਾ ਮੇਰਾ ਪੂਰਾ ਸਾਥ ਦਿੰਦੇ ਆ।
ਸਾਕਸ਼ਾਤ ਸਾਕਸ਼ਾਤ ਹਨੂਮਾਨ ਜੀ ਜਿਹੜੇ ਹੈ ਉਸ ਮੌਕੇ ਤੇ। ਹੂੰ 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 ਤੇ ਆਖਰ ਦੇ ਵਿੱਚ ਹੁਣ ਜਿਵੇਂ ਆਪਾਂ ਦੱਸ ਹੀ ਦਿੱਤਾ ਕਿ ਆਉਣ ਵਾਲੇ ਕੱਲ੍ਹ ਨੂੰ ਜਿਹੜਾ ਹੈ ਇਹ ਭਜਨ ਜਿਹੜਾ ਹੈ ਹਨੂਮਾਨ ਚਾਲੀਸਾ ਰਿਲੀਜ਼ ਹੋ ਜਾਏਗਾ, ਕੁਝ ਹੋਰ ਕਹਿਣਾ ਚਾਹੋਗੇ ਰਾਜਪੁਰੇ ਦੀ ਜਨਤਾ ਨੂੰ, ਕਿਉਂਕਿ ਮੇਨ ਸਪੋਰਟਰ ਤੁਹਾਡੀ ਰਾਜਪੁਰੇ ਦੀ ਜਨਤਾ ਹੈ?
ਦੇਖੋ, ਮੈਂ ਰਾਜਪੁਰਾ ਵਾਲਿਆਂ ਨੂੰ ਸਾਰਿਆਂ ਨੂੰ ਇਹ ਕਹਾਂਗਾ ਕਿ ਤੁਹਾਡੇ ਲਈ ਵੀ ਬਹੁਤ ਗਰਵ ਦੀ ਗੱਲ ਹੈ, ਤੁਹਾਡਾ ਛੋਟਾ ਭਾਈ, ਬੇਟਾ, ਫਰੈਂਡ, ਦੋਸਤ ਹੈ ਨਾ, ਅਤੇ ਹੈਗੇ ਆ, ਅਤੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸਾਡੇ ਭਜਨ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਔਰ ਅਸੀਂ ਇੱਕ ਨਵੇਂ ਅੰਦਾਜ਼ ਨਾਲ, ਅਸੀਂ ਬਿਲਕੁਲ ਇੱਕ ਨਵੇਂ ਅੰਦਾਜ਼ ਨਾਲ, ਜਿੱਦਾਂ ਦਾ ਯੂਥ ਚਾਹੁੰਦਾ ਹੈ ਕਿ ਹਾਂ ਹਿਪ ਹੋਪ ਮਿਊਜ਼ਿਕ ਹੋਏ, ਤਾਂ ਉੱਦਾਂ ਦਾ ਇੱਕ ਇੱਕ ਨਵੇਂ ਅੰਦਾਜ਼ ਦੇ ਨਾਲ, ਇੱਕ ਨਵੇਂ ਅੰਦਾਜ਼ ਦੇ ਨਾਲ ਇੱਕ ਸ਼੍ਰੀ ਹਨੂਮਾਨ ਚਾਲੀਸਾ ਲੈ ਕੇ ਆਏ ਹਾਂ। ਅਤੇ ਸਾਨੂੰ ਆਸ਼ਾ ਹੈ, ਮੈਂ ਨਹੀਂ ਗਾਈ, ਮੇਰੇ ਪ੍ਰਭੂ ਨੇ ਗਾਈ ਹੈ, ਮੇਰੇ ਸ਼੍ਰੀ ਹਨੂਮਾਨ ਜੀ ਨੇ ਆਪ ਹੀ ਗਵਾਈ ਹੈ। ਅਤੇ ਮੈਨੂੰ ਪੂਰੀ ਆਸ਼ਾ ਹੈ ਕਿ ਤੁਹਾਨੂੰ ਇਹ ਭਜਨ, ਤੁਹਾਨੂੰ ਸ਼੍ਰੀ ਹਨੂਮਾਨ ਚਾਲੀਸਾ ਪੂਰਾ ਪਸੰਦ ਆਏਗਾ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ। ਪ੍ਰਮਾਤਮਾ ਕਰੇ ਹਨੂਮਾਨ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਹਮੇਸ਼ਾ ਬਣਿਆ ਰਹੇ। ਤੇ ਜਿੱਥੇ ਹੋਰ ਇਸ ਮੌਕੇ ਤੇ ਜਦ ਬਾਈ ਤਰੀਕ ਨੂੰ ਰਾਮ ਲੱਲਾ ਅਯੋਧਿਆ ਦੇ ਵਿੱਚ ਪਧਾਰ ਰਹੇ ਹੈ, ਉਸ ਮੌਕੇ ਤੇ ਹੋਰ ਅ, ਭਜਨ ਸਮਰਾਟਾਂ ਨੂੰ ਜਿਹੜਾ ਹੈ ਕਾਫੀ ਸ਼ੋਹਰਤ ਮਿਲ ਰਹੀ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਵੀ ਹਨੂਮਾਨ ਜੀ ਦਾ ਆਸ਼ੀਰਵਾਦ ਇਸ ਤਰ੍ਹਾਂ ਹੀ ਬਣਿਆ ਰਹੇ। ਸੋ ਇਹ ਸੀਗੇ ਰਾਹੁਲ ਥਰੇਜਾ ਜੀ ਤੇ ਸਾਡੇ ਨਾਲ ਗੱਲ ਕਰ ਰਹੇ ਸੀਗੇ, ਤੇ ਆਉਣ ਵਾਲੇ ਕੱਲ ਇਹਨਾਂ ਦਾ ਭਜਨ ਜਿਹੜਾ ਹੈ ਰਿਲੀਜ਼ ਹੋਏਗਾ। ਸੋ ਤੁਸੀਂ ਬੈਕ ਐਂਡ ਤੇ ਸਾਡੇ ਦੇਖ ਹੀ ਰਹੇ ਹੋ ਕਿ ਜੋ ਇਹਦੀ ਝਲਕੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੋ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ। News89 Punjab ਵੀ ਤੁਹਾਨੂੰ ਇਹੀ ਪ੍ਰਾਰਥਨਾ ਕਰਨਾ ਚਾਹੇਗਾ ਕਿ ਆਪਣੇ ਸ਼ਹਿਰ ਦੇ ਇੱਕ ਬਿਜ਼ਨਸਮੈਨ ਵੱਲੋਂ ਇੰਨਾ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਹੈ, ਇਸ ਮੌਕੇ ਤੇ ਜਦ ਅਯੋਧਿਆ ਦੇ ਵਿੱਚ ਇੰਨਾ ਵੱਡਾ ਪ੍ਰੋਗਰਾਮ ਹੋਣ ਜਾ ਰਿਹਾ, ਉੱਥੇ ਹੀ ਆਪਾਂ ਨੂੰ ਆਪਣੇ ਸ਼ਹਿਰ ਦੇ ਇਸ ਬਿਜ਼ਨਸਮੈਨ ਰਾਹੁਲ ਜੀ ਨੂੰ ਵੀ ਜਿਹੜਾ ਹੈ ਪੂਰਾ ਸਪੋਰਟ ਕਰਨਾ ਚਾਹੀਦਾ। ਸੋ ਮੇਰੀ ਵੀ ਇਹੀ ਅ, ਦੁਆ ਰਹੇਗੀ ਕਿ ਇਹਨਾਂ ਦਾ ਜਿਹੜਾ ਇਹ ਭਜਨ ਹੈ ਉਹ ਸੁਪਰ ਹਿੱਟ ਹੋਵੇ। ਅ, ਹਰੇਕ ਮੰਦਰ ਦੇ ਵਿੱਚ ਹਰ ਇੱਕ ਮੰਗਲਵਾਰ ਨੂੰ ਜਿਹੜਾ ਹੈ ਜਦ ਅਸੀਂ ਹਨੂਮਾਨ ਜੀ ਦੇ ਮੰਦਰ ਦੇ ਵਿੱਚ ਮੱਥਾ ਟੇਕਣ ਜਾਈਏ ਤੇ ਉੱਥੇ ਰਾਹੁਲ ਜੀ ਦਾ ਇਹ ਹਨੂਮਾਨ ਚਾਲੀਸਾ ਜਿਹੜਾ ਹੈ ਗੂੰਜਣਾ ਚਾਹੀਦਾ ਹੈ। ਸੋ ਤੁਸੀਂ ਦਿਓ Sandeep Choudhary ਨੂੰ ਇਜਾਜ਼ਤ, ਆਪਾਂ ਫੇਰ ਮਿਲਾਂਗੇ ਇੱਕ ਨਵੀਂ ਹਸਤੀ ਦੇ ਨਾਲ, ਨਵੇਂ ਮਹਿਮਾਨ ਦੇ ਨਾਲ। ਸੋ ਧੰਨਵਾਦ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।